ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਆਪਾਂ ਨਾ ਇੱਕ ਵੀਡੀਓ ਪਾਈ ਸੀਗੀ ਆਪਣੇ ਭਰਾ ਦੀ, ਇਹ ਮਿੱਟੀ ਦਾ ਕੰਮ ਕਰਦਾ। ਤੇ ਆਪਾਂ ਤੁਹਾਨੂੰ ਆਖਿਆ ਸੀਗਾ ਵੀ 2000 ਬੰਦਾ ਸ਼ੇਅਰ ਮਾਰ ਦਿਓ। ਤੇ ਤੁਸੀਂ ਬਾਈ ਆਪਣੇ ਪਿਆਰ ਨੂੰ ਇੰਨਾ ਕੁ ਯਾਰ ਕਬੂਲਨਾਮਾ ਦਿੱਤਾ, ਤੁਹਾਡੇ ਸਦਾ ਰਿਣੀ ਰਵਾਂਗੇ। ਤੁਸੀਂ ਦੋ ਨਹੀਂ, ਤੁਸੀਂ ਘੱਟੋ ਘੱਟ 5000 ਦੇ ਨੇੜੇ ਸ਼ੇਅਰ ਮਾਰਤਾ। ਤੇ ਬਾਈ ਦਾ ਨਾ ਵਿਚਾਰੇ ਦਾ ਕੰਮ ਚੱਲ ਪਿਆ। ਤੇ ਬਾਈ ਨੇ ਮੰਨ ਕੇ ਚੱਲ, ਇਹ ਕਹਿੰਦਾ ਉਦੂੰ ਬਾਅਦ ਮੇਰੀਆਂ ਨਾਮ ਵਾਲੀਆਂ ਤਾਂ ਘੱਟੋ ਘੱਟ 20 ਸਾਂਗਾਂ ਬੁੱਕ ਹੋ ਗਈਆਂ, ਜਿਹਦੇ ਚੋਂ ਕਿੰਨੀਆਂ ਸਾਂਗਾਂ ਭੁਗਤਾ ਆਇਆ ਬਾਈ?
ਪੰਜ ਛੇ ਭੁਗਤਾ ਆਇਆ।
ਠੀਕ ਆ, ਤੇ 20 ਬੁਕਿੰਗਾਂ।
ਹਾਂ, 20 ਬੁੱਕ।
ਵਧੀਆ ਚੱਲਦਾ ਕੰਮ ਬਾਈ?
ਬਹੁਤ ਵਧੀਆ ਚੱਲਦਾ ਜੀ।
ਖੁਸ਼ ਆ?
ਜਮਾਂ ਓਕੇ ਜੀ। ਬਹੁਤ ਬਹੁਤ ਧੰਨਵਾਦ।
ਪਰ ਭਰਾ ਦੀ ਕਰੋ ਸਪੋਰਟ।
ਹੁਣ ਤਾਂ ਨਹੀਂ ਮਨ ਜਾ ਅੱਕਿਆ ਦੁਨੀਆ ਬਾਈ, ਇਹ ਬੰਦਾ ਨਾ ਜਮਾਂ ਦੁਨੀਆ ਤੋਂ ਅੱਕਿਆ ਪਿਆ ਸੀ।
ਨਹੀਂ, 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 ਹੁਣ ਨਹੀਂ ਅੱਕਿਆ।
ਵਿਚਾਰਾ ਉਹਦੇ ਮੂਡ ਆਫ ਸੀ ਵਿਚਾਰੇ ਦਾ।
ਜਮਾਂ ਵਿਚਾਰੇ ਦਾ ਮੂਡ ਆਫ ਸੀ। ਇਹ ਜਦੋਂ ਇਹਨੇ ਗੱਲ ਦੱਸੀ ਤੇ ਅਸੀਂ ਉਦੋਂ ਹੀ ਚੱਕੇ ਕੈਮਰੇ ਤੇ ਮੈਂ ਕਿਹਾ ਯਾਰ ਫਿਰ ਜੇ ਕਿਸੇ ਭਰਾ ਦੇ ਹੀ ਨਾ ਕੰਮ ਆਏ ਤਾਂ ਫਿਰ ਆਪਣਾ ਫਾਇਦਾ ਵੀ ਕੀ ਹੈ ਪੇਜ ਚਲਾਏ ਦਾ, ਹਨਾ? ਤੇ ਬਈ ਉਦੂੰ ਵੱਧ ਜਿਹੜਾ ਤੁਸੀਂ ਪਿਆਰ ਦਿੱਤਾ ਭਰਾਵਾਂ ਨੇ, ਭੈਣਾਂ ਨੇ ਜਾਂ ਮਾਤਾਵਾਂ ਨੇ, ਬਜ਼ੁਰਗਾਂ ਨੇ, ਉਹਦਾ ਆਪਾਂ ਦੇਣ ਹੀ ਨਹੀਂ ਦੇ ਸਕਦੇ, ਕਿਉਂਕਿ ਤੁਸੀਂ ਕਹਿਣ ਤੋਂ ਦੁੱਗਣਾ ਤਿੱਗਣਾ ਸ਼ੇਅਰ ਮਾਰਤਾ। ਤੇ ਬਾਈ ਧੰਨਵਾਦ ਆ ਤੁਹਾਡਾ ਬਾਈ, ਤੁਸੀਂ ਇੰਨਾ ਪਿਆਰ ਕਰਦੇ ਹੋ, ਐਂ ਕਰਦੇ ਰਹੋ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।
ਬਾਈ ਦਾ ਨੰਬਰ ਚੱਲੂ ਸਕਰੀਨ ਤੇ, ਕਨੈਕਟ ਕਰ ਲਿਓ ਬਾਈ। ਓਕੇ।